ਮੈਂ ਲੈ ਕੇ ਆ ਰਿਹਾ ਜੀ ਕਾਰਵਾਂ ਏ ਫਤਿਹ ਸਕੀਮ। ਹੁਣ ਇਹ ਜੋ ਸਕੀਮ ਹੈ, ਤੁਸੀਂ ਪਹਿਲਾਂ ਸੁਣਿਆ ਨਾ ਕਿ ਬੱਚਿਆਂ ਨੂੰ ਪੰਜਾਹ ਪਰਸੈਂਟ ਆਫ ਮਿਲੂਗਾ। ਨਹੀਂ, ਮੈਂ ਇਹਨੂੰ ਪੂਰੀ ਕੰਪਲੀਟ ਸਕੀਮ ਬਣਾ ਰਿਹਾ ਗਾ, ਜਿਹਦੇ ਨਾਲ ਬੱਚਿਓ ਨੌਕਰੀ ਦਾ ਸੁਪਨਾ, ਉਹਦੇ ਵਿੱਚ ਤੁਹਾਨੂੰ ਇੱਕ ਲੌਂਗ ਟਰਮ ਦੀ ਸਿਕਿਉਰਿਟੀ ਮਿਲ ਜੇ। ਹੁਣ ਇਸ ਸਕੀਮ ਦੇ ਵਿੱਚ ਅਸੀਂ ਕਾਫੀ ਜ਼ਿਆਦਾ ਪੈਰਾਮੀਟਰਸ ਨੇ ਜਿਹੜੇ ਉਹ ਐਡ ਕਰ ਰਹੇ ਹਾਂ, ਜਿਹੜੇ ਤੁਹਾਨੂੰ ਰਿਟਨ ਦੇ ਵਿੱਚ ਵੀ ਇਸ ਪੋਸਟ ਤੇ ਮਿਲ ਜਾਣਗੇ, ਇਸ ਅਕਾਊਂਟ ਤੇ ਪੋਸਟ ਪਾ ਦਿੱਤੀ ਜਾਏਗੀ। ਇਸ ਸਕੀਮ ਦੇ ਵਿੱਚ ਜਿੰਨੇ ਵੀ ਸਾਡੇ ਆਨਲਾਈਨ ਤੇ ਆਫਲਾਈਨ ਸਟੂਡੈਂਟ ਰਹੇ ਨੇ, ਜੇ ਤੁਸੀਂ ਇੱਕ ਵਾਰ ਸਾਡਾ ਬੈਚ ਜੁਆਇਨ ਕੀਤਾ ਹੈ ਤੇ ਦੁਬਾਰਾ ਜੁਆਇਨ ਕਰਨਾ ਚਾਹੁੰਦੇ ਹੋ, ਤਾਂ ਡਾਇਰੈਕਟ ਤੁਹਾਨੂੰ ਪੰਜਾਹ ਪਰਸੈਂਟ ਆਫ ਹੈ ਜਿਹੜਾ ਉਹ ਐਜ਼ ਪਰ ਦਾ ਕੰਡੀਸ਼ਨਸ ਮਿਲੇਗਾ ਹੀ ਮਿਲੇਗਾ ਬੈਚ ਜੁਆਇਨ ਕਰਨ ਦੇ ਸਮੇਂ, ਠੀਕ ਹੈ। ਅਪਾਰਟ ਫਰੋਮ that, ਕੋਈ ਵੀ ਸਟੂਡੈਂਟ ਸਾਡਾ ਜੇ ਇੱਕ ਐਗਜ਼ਾਮ ਜਿਹਨੇ ਕਲੀਅਰ ਕੀਤਾ ਹੋਇਆ, ਉਹਨੂੰ ਪੱਚੀ ਪਰਸੈਂਟ ਆਫ ਮਿਲੇਗਾ। ਦੋ ਐਗਜ਼ਾਮ ਤੁਸੀਂ ਕਲੀਅਰ ਕਰ ਲਏ ਤਾਂ ਤੁਹਾਨੂੰ ਪੰਜਾਹ ਪਰਸੈਂਟ ਆਫ ਮਿਲੇਗਾ। ਤਿੰਨ ਐਗਜ਼ਾਮ ਅਗਰ ਤੁਸੀਂ ਸਾਡੇ ਕੋਲੋਂ ਕਲੀਅਰ ਕੀਤੇ ਤਾਂ ਪਚੱਤਰ ਪਰਸੈਂਟ ਆਫ ਹੈ ਜਿਹੜਾ ਮਿਲੇਗਾ, ਤੇ ਉਸ ਪੱਚੀ ਪਰਸੈਂਟ ਫੀਸ ਨੂੰ ਤੁਸੀਂ ਰੀਨਿਊ ਕਰਾ ਕੇ ਜਦੋਂ ਤੱਕ ਤੁਹਾਡਾ ਐਗਜ਼ਾਮ ਕਲੀਅਰ ਨਹੀਂ ਹੁੰਦਾ, ਤੁਸੀਂ ਤਿਆਰੀ ਕਰ ਸਕਦੇ ਹੋ। ਹੁਣ ਜਿਹੜੇ ਬੱਚੇ ਸਾਡੇ ਕੋਲੋਂ ਸਿਲੈਕਟ ਹੋ ਜਾਂਦੇ ਨੇ, ਉਹਨਾਂ ਦੇ ਲਈ ਵੀ ਕੁਛ ਨਾ ਕੁਛ ਅਸੀਂ ਲਿਆ ਰਹੇ ਹਾਂ। ਜਿਹੜੇ ਬੱਚੇ ਸ- ਕੋਈ ਵੀ ਐਗਜ਼ਾਮ ਕਲੀਅਰ ਕਰਦੇ ਆ ਤਾਂ ਉਹਨਾਂ ਨੂੰ ਸਪੈਸ਼ਲ ਰਿਵਾਰਡ ਨੇ ਜਿਹੜੇ ਉਹ ਐਗਜ਼ਾਮ ਕਲੀਅਰ ਕਰਨ ਤੇ ਦਿੱਤੇ ਜਾਣਗੇ। ਕੋਈ ਵੀ ਬੱਚਾ ਗਰੁੱਪ ਬੀ, ਜਿਵੇਂ ਅਫਸਰ ਲੈਵਲ ਦਾ ਕੋਈ ਪੇਪਰ ਕਲੀਅਰ ਕਰਦਾ, ਜਿਵੇਂ ਸਾਡੀ ਹੁਣ ਸਕੀਮ ਚੱਲਦੀ ਹੈ ਕਿ ਅਸੀਂ ਆਈਫੋਨ ਉਹਨਾਂ ਬੱਚਿਆਂ ਨੂੰ ਦੇਵਾਂਗੇ, ਉਹ ਰਿਵਾਰਡ ਵੀ ਅਸੀਂ ਦੇਵਾਂਗੇ। ਜੇ ਕੋਈ ਚੇਂਜ ਹੁੰਦਾ ਤਾਂ ਉਹ ਵੀ ਮਿਲੇਗਾ। ਤੇ ਕੋਈ ਵੀ ਸਾਡਾ ਸਟੂਡੈਂਟ ਜੇ ਟੌਪ ਲੈ ਕੇ ਆਉਂਦਾ ਹੈ ਕਿਸੇ ਵੀ ਪੋਸਟ ਦੇ ਵਿੱਚ, ਪੰਜਾਬ ਦੇ ਵਿੱਚੋਂ ਟੌਪ ਕਰਦਾ, ਤਾਂ ਉਸ ਸਮੇਂ ਦੇ ਹਾਈਐਸਟ ਅਵਾਰਡ, ਜੋ ਕਿ ਬਾਈਕ ਤੋਂ ਲੈ ਕੇ ਕਾਰਸ ਤੱਕ ਵੀ ਜਾ ਸਕਦੇ, ਉਹ ਵੀ ਤੁਹਾਨੂੰ ਮਿਲਣਗੇ। ਸਾਰਾ ਕੁਝ ਤੁਹਾਨੂੰ ਇਨਸਪਾਇਰ ਕਰਨ ਦੇ ਲਈ, ਮੋਟੀਵੇਟ ਕਰਨ ਦੇ ਲਈ। ਲੱਗੇ ਰਹੋ, ਕਾਰਵਾਂ ਏ ਫਤਿਹ ਤੁਹਾਡੇ ਸੁਪਨੇ ਨੂੰ ਕਵਰ ਕਰਕੇ ਰੱਖੇਗੀ।